Dasuya ਦੇ ਹਾਜੀਪੁਰ ਰੋਡ ਤੇ ਪਰਾਲੀ ਨਾਲ ਭਰੀ ਓਵਰਲੋਡ ਟਰੈਕਟਰ ਟਰਾਲੀ ਤੇ ਸਵਿਫਟ ਕਾਰ ਵਿਚਕਾਰ ਹੋਈ ਟੱਕਰ 'ਚ ਇੱਕ ਵਿਅਕਤੀ ਦੀ ਮੌਤ ਹੋ ਗਈ, ਜਦਕਿ ਦੂਜਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਜਾਣਕਾਰੀ ਅਨੁਸਾਰ ਬੀਤੀ ਰਾਤ ਕਰੀਬ 10 ਵਜੇ ਹਾਜੀਪੁਰ ਵੱਲ ਤੋਂ ਆ ਰਹੀ ਇੱਕ ਸਵਿਫਟ ਕਾਰ ਅਤੇ ਦਸੂਹਾ ਵੱਲ ਤੋਂ ਆ ਰਹੀ ਇੱਕ ਓਵਰਲੋਡ ਟਰਾਲੀ ਦੇ ਵਿਚਕਾਰ ਟੱਕਰ ਹੋ ਗਈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਕਾਰ ਪੂਰੀ ਤਰ੍ਹਾਂ ਨਾਲ ਟੁੱਟ ਗਈ ਅਤੇ ਡਰਾਈਵਰ ਕਾਰ ਵਿੱਚ ਬੁਰੀ ਤਰ੍ਹਾਂ ਨਾਲ ਫਸ ਗਿਆ, ਜਿਸ ਨੂੰ ਸਥਾਨਕ ਲੋਕਾਂ ਨੇ ਬੜੀ ਮੁਸ਼ਕਲ ਦੇ ਨਾਲ ਬਾਹਰ ਕੱਢਿਆ। ਕਾਰ ਵਿੱਚ ਕੁੱਲ ਦੋ ਲੋਕ ਸਵਾਰ ਸਨ। ਮ੍ਰਿਤਕ ਦੀ ਪਛਾਣ ਭੁਪਿੰਦਰ ਸਿੰਘ ਉਮਰ 75 ਸਾਲ ਵਾਸੀ ਪਿੰਡ ਮਾਨਗੜ੍ਹ ਵਜੋਂ ਹੋਈ ਹੈ ਅਤੇ ਦੂਜਾ ਗੰਭੀਰ ਜ਼ਖਮੀ ਕਮਲਜੀਤ ਸਿੰਘ ਹੈ। ਕਾਰ ਵਿੱਚ ਸਵਾਰ ਦੋਵੇਂ ਵਿਅਕਤੀ ਸਕੇ ਭਰਾ ਸਨ ਅਤੇ ਦਵਾਈ ਲੈਣ ਲਈ ਹਾਜੀਪੁਰ ਵੱਲ ਨੂੰ ਜਾ ਰਹੇ ਸਨ ਤਾਂ ਰਸਤੇ ਵਿੱਚ ਇਹ ਹਾਦਸਾ ਵਾਪਰ ਗਿਆ। ਦਸੂਹਾ ਹਾਜੀਪੁਰ ਰੋਡ ਤੇ ਪਿੰਡ ਨੰਗਲ ਬਿਹਾਰਾਂ ਦੇ ਨੇੜੇ ਇਹ ਤੀਜਾ ਹਾਦਸਾ ਹੈ ਜੋ ਓਵਰਲੋਡ ਟਰਾਲੀ ਦੇ ਕਾਰਨ ਵਾਪਰਿਆ ਹੈ। ਲੋਕਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹਨਾਂ ਓਵਰਲੋਡ ਟਰਾਲੀਆਂ ਤੇ ਜਲਦ ਤੋਂ ਜਲਦ ਸ਼ਿਕੰਜਾ ਕੱਸਿਆ ਜਾਵੇ ਤਾਂ ਜੋ ਆਉਣ ਵਾਲੇ ਸਮੇਂ 'ਚ ਇਹਨਾਂ ਕਾਰਨ ਕਿਸੇ ਹੋਰ ਦੀ ਕੀਮਤੀ ਜਾਨ ਵੀ ਨਾ ਜਾ ਸਕੇ।
ਇਹ ਰਾਤ ਹੋਇਆ ਜੀ ਤਕਰੀਬਨ 8:30 ਤੋਂ 9 ਵਜੇ ਦੇ ਵਿੱਚ ਵਿੱਚ।
ਇਹ ਕਿਸ ਤਰ੍ਹਾਂ ਹੋਇਆ ਸੀਗਾ?
ਇਹ ਰੋਡ ਤੇ ਦੀ ਜਿਹੜੀਆਂ ਓਵਰਲੋਡ ਟਰਾਲੀਆਂ ਜਾਂਦੀਆਂ ਨੇ ਪਰਾਲੀ ਵਾਲੀਆਂ, ਇਹਨਾਂ ਵਿੱਚ ਵੱਜਣ ਕਰਕੇ ਇੱਕ ਬੰਦੇ ਦੀ ਤਾਂ ਮੌਜੂਦਾ ਉਸ ਵੇਲੇ ਮੌਕੇ ਦੀ ਡੈਥ ਹੋ ਗਈ ਹੈ ਤੇ ਇੱਕ ਨੂੰ ਆਪਾਂ ਚੱਕ ਕੇ ਬੜੀ ਮੁਸ਼ਕਲ ਨਾਲ, ਆ ਦੇਖ ਸਕਦੇ ਹੋ ਤੁਸੀਂ ਗੱਡੀ ਦਾ ਕੀ ਹਾਲ ਆ, ਸੰਗਲ ਪਾ ਕੇ ਤੋੜ ਕੇ ਕੱਢ ਕੇ ਤੇ ਉਹਨੂੰ ਦਸੂਹੇ ਦਾਖਲ ਕਰਵਾਇਆ।
ਤੇ ਕੀ ਲੱਗਦਾ ਕਿ ਕਾਰਨ ਕੀ ਹੁੰਦਾ ਕਿ ਜਿਹੜੇ ਇਸ ਤਰ੍ਹਾਂ ਦੇ ਐਕਸੀਡੈਂਟ ਹੋ ਰਹੇ ਹੈ?
ਸਰ, ਇਹ ਜਿਹੜੀਆਂ ਓਵਰਲੋਡ ਟਰਾਲੀਆਂ ਨੇ, ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਤੇ ਕੋਈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਸਾਡੇ ਰੋਡ ਤੇ ਹੀ ਇਹ ਤੀਜਾ ਐਕਸੀਡੈਂਟ ਹੈ 100 ਮੀਟਰ ਦੇ ਅੰਦਰ ਅੰਦਰ ਹੀ, ਜਿਹਦੇ ਵਿੱਚੋਂ ਇਹ ਕੱਲ੍ਹ ਜਿਹੜਾ ਰਾਤ ਹੋਇਆ ਤਾਂ ਬਹੁਤ ਜ਼ਿਆਦਾ ਭਿਆਨਕ ਸੀਗਾ।
ਡਾਕਟਰ ਸਾਹਿਬ, ਜਿਹੜਾ ਇਹ ਐਕਸੀਡੈਂਟ ਹੋਇਆ ਆ, ਇਹ ਕਿੰਨੇ ਬੰਦੇ ਦੀ ਮੌਤ ਹੋਈ ਔਰ ਕੀ ਕਾਰਨ ਹੈ ਇਹ ਜਿਹੜਾ ਐਕਸੀਡੈਂਟ ਦਾ?
ਦੇਖੋ, ਕੱਲ ਮੁਕੇਰੀਆਂ ਵਿਧਾਨ ਸਭਾ ਦਾ ਪਿੰਡ ਨੰਗਲ ਬਿਹਾਲਾ ਹੈਗਾ, ਉਸ ਬੱਸ ਅੱਡੇ ਦੇ ਵਿੱਚ 8:30 ਵਜੇ ਤੋਂ 9 ਵਜੇ ਦੇ ਬਿਟਵੀਨ ਇਹ ਐਕਸੀਡੈਂਟ ਹੋਇਆ। ਇੱਕ ਬੰਦੇ ਦੀ ਮੌਕੇ ਤੇ ਮੌਤ ਹੋ ਗਈ ਤੇ ਇੱਕ ਬੰਦੇ ਨੂੰ ਕੱਢ ਕੇ ਪਿੰਡ ਵਾਸੀਆਂ ਨੇ ਦਸੂਹੇ ਸਿਵਲ ਹਸਪਤਾਲ ਰੈਫਰ ਕੀਤਾ। ਅਸੀਂ ਪਿੰਡ ਵਾਸੀ ਪ੍ਰਸ਼ਾਸਨ ਦੇ ਕੋਲੋਂ ਇਹੀ ਮੰਗ ਕਰਦੇ ਹਾਂ ਵੀ ਜਿਹੜੀ ਦਸੂਹਾ ਟੂ ਹਾਜੀਪੁਰ ਜਿਹੜਾ ਮਾਰਗ ਹੈਗਾ, ਇੱਥੇ ਕੋਈ ਕੰਟਰੋਲ ਨਹੀਂ ਹੈਗਾ। ਓਵਰਲੋਡਿੰਗ ਟਰਾਲੀਆਂ ਚੱਲਦੀਆਂ, ਓਵਰਲੋਡਿੰਗ ਟਿੱਪਰਾਂ ਚੱਲਦੀਆਂ। ਇੱਥੇ ਜਾਨ ਤੇ ਮਾਲ ਦਾ ਦੋਨਾਂ ਦਾ ਹਮੇਸ਼ਾ ਪਿੰਡ ਵਾਸੀਆਂ ਨੂੰ ਖਤਰਾ ਬਣਿਆ ਰਹਿੰਦਾ ਹੈਗਾ। ਹਰ ਮਹੀਨੇ ਕੋਈ ਨਾ ਕੋਈ ਇੱਥੇ ਐਕਸੀਡੈਂਟ ਹੋਇਆ ਰਹਿੰਦਾ ਹੈਗਾ। ਸਰਕਾਰ ਨਿੱਤ ਨਵੇਂ ਵਾਅਦੇ ਕਰਦੀ ਹੈਗੀ, ਟ੍ਰੈਫਿਕ ਤੇ ਇਹ ਰੂਲ ਬਣਾਏ, ਇਹ ਰੂਲ ਬਣਾਏ, ਕੋਈ ਰੂਲ ਨਹੀਂ ਹੈਗਾ। ਉਹ ਸਾਡੇ ਪਿੰਡ ਨੰਗਲ ਬਿਹਾਲਾ ਆ ਕੇ ਵੇਖ ਸਕਦੇ ਹਨ, ਮੌਜੂਦਾ ਲੋਕਾਂ ਨੂੰ ਸੰਪਰਕ ਕਰ ਸਕਦੇ ਹਨ ਵੀ ਇਹਨਾਂ ਦੇ ਉੱਪਰ ਨਕੇਲ ਪਾਈ ਜਾਵੇ। ਧੰਨਵਾਦ ਜੀ।
ਸਰ, ਇੱਕ ਰਾਤ ਐਕਸੀਡੈਂਟ ਹੋਇਆ, ਕੀ ਸਰ ਮਾਮਲਾ ਪੂਰਾ?
ਰਾਤ ਇੱਕ ਐਕਸੀਡੈਂਟ ਟਰੈਕਟਰ ਤੇ ਟਰੈਕਟਰ ਟਰਾਲੀ ਜਿਹੜੀ ਪਰਾਲੀ ਨਾਲ ਲੱਦੀ ਸੀ, ਉਹਦੇ ਨਾਲ ਕਾਰ ਸਵਿਫਟ ਦਾ ਐਕਸੀਡੈਂਟ ਹੋਇਆ ਪਿੰਡ ਬਹਾਲ ਨੰਗਲ ਬਹਾਲਾਂ ਲਾਗੇ, ਜਿਹਦੇ ਵਿੱਚ ਕਾਰ ਨੂੰ ਜਿਹੜਾ ਸਵਿਫਟ ਕਾਰ ਨੂੰ ਕਮਲਜੀਤ ਸਿੰਘ ਸਨ ਆਫ ਕਰਨੈਲ ਸਿੰਘ ਵਾਸੀ ਮਾਨਗੜ੍ਹ ਚਲਾ ਰਿਹਾ ਸੀ ਤੇ ਉਹਦੇ ਨਾਲ ਬ੍ਰਦਰ ਉਹਦਾ ਲੱਗਦਾ ਜਿਹੜਾ ਕਿ ਭੁਪਿੰਦਰ ਸਿੰਘ ਸਨ ਆਫ ਸਾਧੂ ਸਿੰਘ, ਉਹ ਵੀ ਪਿੰਡ ਮਾਨਾਗੜ੍ਹ ਦਾ, ਉਹ ਨਾਲ ਬੈਠਾ ਸੀ। ਉਹਦੇ ਵਿੱਚ ਲੱਗਣ ਦੇ ਨਾਲ ਜਿਹੜੀ ਭੁਪਿੰਦਰ ਸਿੰਘ ਦੀ ਮੌਤ ਹੋ ਗਈ ਸੀ ਤੇ ਜਿਹੜਾ ਕਮਲਜੀਤ ਸਿੰਘ ਆ ਉਹ ਜਿਹੜਾ ਬੰਦਾ ਇੰਜਰਡ ਹੈਗਾ। ਤੇ ਜੋ ਵੀ ਜਿਹੜਾ ਉਹਦੇ ਵਿੱਚ ਟਰੈਕਟਰ ਟਰਾਲੀ ਨੂੰ ਅਸੀਂ ਫੜ ਲਿਆ ਹੈਗਾ ਤੇ ਟਰੈਕਟਰ ਦਾ ਜਿਹੜਾ ਡਰਾਈਵਰ ਸੀ ਉਹ ਮੌਕੇ ਤੋਂ ਭੱਜ ਗਿਆ ਸੀਗਾ ਤੇ ਉਹਦੇ ਵਿੱਚ ਇਹਨੂੰ ਫੜ ਕੇ ਜੋ ਵੀ ਉਹ ਬਣਾਈ ਜਿਹੜਾ ਬਿਆਨ ਲਿਖਾਉਣਗੇ, ਉਸ ਹਿਸਾਬ ਨਾਲ ਕਾਨੂੰਨੀ ਕਾਰਵਾਈ ਅਮਲ ਲਿਆਂਦੀ ਜਾਊ।
ਸਰ, ਇੱਕ ਦੇਖਣ ਵਿੱਚ ਪਬਲਿਕ ਦਾ ਕਹਿਣਾ ਹੈਗਾ ਵੀ ਅਕਸਰ ਦਸੂਹੇ ਤੋਂ ਲੈ ਕੇ ਆਹ ਤਲਵਾੜੇ ਤੱਕ ਤਕਰੀਬਨ ਚਾਰ ਨਾਕੇ ਜਿਹੜੇ ਇਹ ਟਰਾਲੀਆਂ ਪਾਰ ਕਰਦੀਆਂ ਜਿਹੜੀ ਜ਼ਿਆਦਾ ਓਵਰਲੋਡ ਹੁੰਦੀਆਂ, ਪਰ ਅਜੇ ਤੱਕ ਵੀ ਇਹਨਾਂ ਦੇ ਉੱਤੇ ਕੋਈ ਨਕੇਲ ਨਹੀਂ ਪਾਈ ਜਾ ਰਹੀ, ਇਹਦਾ ਕੀ?
ਇਹਨਾਂ ਵਿੱਚੋਂ ਅਸੀਂ ਸਮੇਂ ਸਮੇਂ ਸਿਰ ਇਹਨਾਂ ਦਾ ਅਸੀਂ ਚਲਾਨ ਇਹਨਾਂ ਦਾ ਕਰਦੇ ਹਾਂ, ਬਕਾਇਦਾ ਕਰਦੇ ਹਾਂ ਜੀ। ਇਹ ਰਾਤ ਬਰਾਤੇ ਕਿਤੇ ਨਿਕਲਦੀਆਂ ਟਰਾਲੀਆਂ ਜੀ, ਅਦਰਵਾਈਜ਼ ਜੋ ਵੀ ਹੁਣ ਇਹਨਾਂ ਦੀ ਬਣਦੀ ਕਾਨੂੰਨੀ ਵਗੈਰਾ ਬਰਖਲਾਫ ਕਾਰਵਾਈ ਕੀਤੀ ਜਾਊਗੀ।